ਬਾਬੇ ਕਾਹਨ ਦਾ ਸ਼ੁਕਰਾਨਾ ਕਰਨ ਆਏ ਸੀ। ਦਾਤੇ ਨੇ ਅੱਜ ਕੰਬਾਈਨਾਂ ਵਾਲੇ ਕਰਤਾ।
ਤੇ ਲਓ ਜੀ, ਉਦੂੰ ਬਾਅਦ ਆਪਾਂ ਆ ਗਏ ਪਿੰਡ, ਤੇ ਪਿੰਡ ਨਿਆਣਿਆਂ ਨੂੰ ਚੜ੍ਹ ਗਿਆ ਚਾਅ। ਤੇ ਦੇਖੋ ਨਿਆਣੇ ਕਿੱਦਾਂ ਨੱਚਦੇ। ਤੇ ਨਿਆਣਿਆਂ ਨੂੰ ਦਿੱਤੇ ਝੂਟੇ ਮਾਟੇ ਤੇ ਦਾਤੇ ਦਾ ਸ਼ੁਕਰਾਨਾ ਕੀਤਾ, ਜਿਹਨੇ ਇੰਨੇ ਜੋਗੇ ਕਰ ਦਿੱਤਾ। ਬਹੁਤ ਬਹੁਤ ਧੰਨਵਾਦ ਹੈ ਪਰਮਾਤਮਾ ਤੇਰਾ। ਹੁਣ ਲੱਗੇ ਆਪਾਂ ਜੀ ਚਾਲੂ ਕਰਨ ਕੰਬਾਈਨ।
ਲਓ ਵੀ ਬਾਬਾ ਮਿਹਰ ਕਰੀਂ।
ਆ ਜਾਓ ਫਿਰ ਦਿਖਾਉਣੇ ਬਾਕੀ।
ਕਰ ਦੇਣ ਲੱਗੇ ਸ਼ੁਰੂ। ਵਾਹਿਗੁਰੂ ਸਤਿਨਾਮ ਦਾਤਿਆ ਚੜ੍ਹਦੀ ਕਲਾ। ਵਾਹ ਜੀ ਵਾਹ। ਲਓ ਬਈ ਮਿੱਤਰੋ, ਕਰਤੀ ਆ ਚਾਲੂ। ਬਾਈ ਕਿੱਦਾਂ? ਝਾੜਦੀ ਛਿੱਟੇ ਪੂਰੇ? ਲਓ ਬਾਈ ਦੇਖ ਲਓ ਮਿੱਤਰੋ, ਇਹ ਆ ਡਬਲ ਥ੍ਰੈਸ਼ਰ ਵਾਲੀ। ਛਿੱਟਾ ਕਹਿੰਦੇ ਦੋ ਵਾਰੀ ਝੜੂਗਾ, ਹਰਾ ਦਾਣਾ ਵੀ ਨਹੀਂ ਰਹਿਣ ਦੇਣਾ। ਵਾਹ ਬਈ ਵਾਹ, ਬਹਿ ਜਾ ਬਹਿ ਜਾ ਕਰਤੀ ਦਸ਼ਮੇਸ਼ ਵਾਲਿਆਂ ਨੇ। ਬਹੁਤ ਸਾਇਲੈਂਟ ਮਸ਼ੀਨ ਆ। ਮਸ਼ੀਨਾਂ ਵਾਲੇ ਵੀ ਰੁਕ ਰੁਕ ਦੇਖਦੇ ਜਾਣ ਡਏ ਆ ਵੀ ਯਾਰ ਕਿਹੜੀ ਚੀਜ਼ ਬਣਾਤੀ ਇੰਨੀ ਸਾਇਲੈਂਟ। ਵਾਹ ਜੀ ਵਾਹ। ਡਰਾਈਵਰ ਕਹਿੰਦਾ ਭੱਜਦੀ ਬਹੁਤ ਆ, ਸਾਂਭ ਨਹੀਂ ਹੁੰਦੀ। ਦੇਖ ਲਓ ਜੀ, ਤੋਰਾ ਦੇਖ ਲਓ, ਬਹੁਤ ਘੈਂਟ ਆ ਬਈ ਕੰਮ, ਮਿੰਟੋ ਮਿੰਟ ਹੀ ਕੰਮ ਨਿਬੇੜੀ ਜਾਂਦੀ ਆ। ਆ ਤੇਰੇ ਸਦਕੇ।